ਇਹ ਮਕਬੂਲਪੁਰਾ ਚੌਂਕ ਦੇ ਗੇਟ ਦੇ ਬਿਲਕੁਲ ਨਾਲ ਯੁੱਧ ਨਸ਼ਿਆਂ ਵਿਰੁੱਧ। 8:30 ਵਜੇ ਵੇਖੋ ਜੀ, ਆਹ ਯੁੱਧ ਨਸ਼ਿਆਂ ਵਿਰੁੱਧ। 22 ਜੂਨ 2025, 8:30 ਵਜੇ, ਯੁੱਧ ਨਸ਼ਿਆਂ ਵਿਰੁੱਧ, ਮਕਬੂਲਪੁਰਾ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਦੇਖੋ ਜੀ।
ਇੱਕ ਪਾਸੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਖਾਤਮੇ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਉਧਰ ਦੂਜੇ ਪਾਸੇ ਆਏ ਦਿਨ ਹੀ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਇਸ ਤਸਵੀਰ ਦੇ ਵਿੱਚ ਆਹ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ, ਜੋ ਕਿ ਨਸ਼ੇ ਦੇ ਵਿੱਚ ਇਸ ਕਦਰ ਚੂਰ ਹੈ ਕਿ ਇਸ ਦੇ ਕੋਲੋਂ ਖੜਾ ਤਾਂ ਨਹੀਂ ਹੋਇਆ ਜਾ ਰਿਹਾ। ਦਰਅਸਲ ਇਹ ਤਸਵੀਰਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਮੁੰਡਾ ਨਸ਼ੇ ਦੇ ਵਿੱਚ ਇਸ ਕਦਰ ਚੂਰ ਹੈ ਕਿ ਇਸ ਦੇ ਕੋਲੋਂ ਖਲੋਤਾ ਤੱਕ ਨਹੀਂ ਜਾ ਰਿਹਾ। ਤਾਂ ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਸ ਵੇਲੇ ਪੰਜਾਬ ਦੀ ਨੌਜਵਾਨੀ ਕਿਹੜੇ ਰਾਹ ਪੈ ਚੁੱਕੀ ਹੈ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਤਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਦੇ ਵਿੱਚ ਮੁੰਡਾ ਨਸ਼ੇ ਦੇ ਵਿੱਚ ਚੂਰ ਜਿਹੜਾ ਹੈ ਉਹ ਸੜਕ ਤੇ ਘੁੰਮਦਾ ਹੋਇਆ ਨਜ਼ਰ ਆਇਆ, ਜਿਸ ਮੁੰਡੇ ਕੋਲੋਂ ਖਲੋਤਾ ਤੱਕ ਨਹੀਂ ਜਾ ਰਿਹਾ ਸੀ। ਤੇ ਇਸ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਵੱਡੇ ਸਵਾਲ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਉੱਠ ਰਹੇ ਨੇ।
ਇਹ ਮਕਬੂਲਪੁਰਾ ਚੌਂਕ ਦੇ ਗੇਟ ਦੇ ਬਿਲਕੁਲ ਨਾਲ ਯੁੱਧ ਨਸ਼ਿਆਂ ਵਿਰੁੱਧ। 8:30 ਵਜੇ ਵੇਖੋ ਜੀ, ਆਹ ਯੁੱਧ ਨਸ਼ਿਆਂ ਵਿਰੁੱਧ। 22 ਜੂਨ 2025, 8:30 ਵਜੇ, ਯੁੱਧ ਨਸ਼ਿਆਂ ਵਿਰੁੱਧ, ਮਕਬੂਲਪੁਰਾ ਚੌਂਕ, ਸ਼੍ਰੀ ਅੰਮ੍ਰਿਤਸਰ ਸਾਹਿਬ। ਦੇਖੋ ਜੀ।
ਇੱਕ ਪਾਸੇ ਪੰਜਾਬ ਦੇ ਵਿੱਚੋਂ ਨਸ਼ਿਆਂ ਦੇ ਖਾਤਮੇ ਦੇ ਵੱਡੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਉਧਰ ਦੂਜੇ ਪਾਸੇ ਆਏ ਦਿਨ ਹੀ ਅਜਿਹੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ। ਦਰਅਸਲ ਇਸ ਤਸਵੀਰ ਦੇ ਵਿੱਚ ਆਹ ਮੁੰਡਾ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਹੈ, ਜੋ ਕਿ ਨਸ਼ੇ ਦੇ ਵਿੱਚ ਇਸ ਕਦਰ ਚੂਰ ਹੈ ਕਿ ਇਸ ਦੇ ਕੋਲੋਂ ਖੜਾ ਤਾਂ ਨਹੀਂ ਹੋਇਆ ਜਾ ਰਿਹਾ। ਦਰਅਸਲ ਇਹ ਤਸਵੀਰਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਇਲਾਕੇ ਦੀਆਂ ਨੇ, ਜਿੱਥੇ ਦੱਸਿਆ ਜਾ ਰਿਹਾ ਹੈ ਕਿ ਮੁੰਡਾ ਨਸ਼ੇ ਦੇ ਵਿੱਚ ਇਸ ਕਦਰ ਚੂਰ ਹੈ ਕਿ ਇਸ ਦੇ ਕੋਲੋਂ ਖਲੋਤਾ ਤੱਕ ਨਹੀਂ ਜਾ ਰਿਹਾ। ਤਾਂ ਇੱਕ ਪਾਸੇ ਤਾਂ ਸਰਕਾਰ ਦੇ ਵੱਲੋਂ ਨਸ਼ਿਆਂ ਦੇ ਖਾਤਮੇ ਦੇ ਵੱਡੇ ਦਾਅਵੇ ਕੀਤੇ ਜਾਂਦੇ ਨੇ, ਪਰ ਇਸ ਵੇਲੇ ਪੰਜਾਬ ਦੀ ਨੌਜਵਾਨੀ ਕਿਹੜੇ ਰਾਹ ਪੈ ਚੁੱਕੀ ਹੈ, ਤਸਵੀਰਾਂ ਆਪ ਬਿਆਨ ਕਰਦੀਆਂ ਨੇ। ਤਾਂ ਅੰਮ੍ਰਿਤਸਰ ਦੇ ਮਕਬੂਲਪੁਰਾ ਦੇ ਵਿੱਚ ਮੁੰਡਾ ਨਸ਼ੇ ਦੇ ਵਿੱਚ ਚੂਰ ਜਿਹੜਾ ਹੈ ਉਹ ਸੜਕ ਤੇ ਘੁੰਮਦਾ ਹੋਇਆ ਨਜ਼ਰ ਆਇਆ, ਜਿਸ ਮੁੰਡੇ ਕੋਲੋਂ ਖਲੋਤਾ ਤੱਕ ਨਹੀਂ ਜਾ ਰਿਹਾ ਸੀ। ਤੇ ਇਸ ਦੀਆਂ ਤਸਵੀਰਾਂ ਸਾਹਮਣੇ ਆਉਣ ਤੋਂ ਬਾਅਦ ਵੱਡੇ ਸਵਾਲ ਪੰਜਾਬ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਤੇ ਵੀ ਉੱਠ ਰਹੇ ਨੇ।